ਪੰਜਾਬ ਸਰਕਾਰ ਨੂੰ ਜਾਂ ਜਿਹੜਾ ਕਿ ਡਿਪਾਰਟਮੈਂਟਸ ਨੂੰ ਆਪਦੇ ਆਪ ਆਪਦੇ ਲੈਵਲ ਤੇ ਕਰਨਾ ਚਾਹੀਦਾ ਸੀਗਾ, ਉਹ ਹੁਣ ਕੋਰਟ ਦੇ ਵਿੱਚ ਜਦੋਂ ਕੇਸ ਚੱਲਿਆ ਤੇ ਉਹ ਕੋਰਟ ਨੇ ਆਪਦੀ ਸਿਰ ਤੇ ਇਹ ਗੱਲ ਲੈ ਕੇ ਆਪਦੀ ਜ਼ਿੰਮੇਵਾਰੀ ਦੇ ਨਾਲ ਇਸ ਕੇਸ ਨੂੰ ਅੱਗੇ ਵਧਾਉਂਦੇ ਹੋਏ ਇਸ ਤਰ੍ਹਾਂ ਦੇ ਆਰਡਰ ਪਾਸ ਕੀਤੇ ਨੇ। ਅਨਆਥੋਰਾਈਜ਼ਡ ਇੰਟਰਵਿਊ ਸੀਗੀ, ਇਸ ਕਰਕੇ ਦੋ ਪਰਚੇ ਉਹਨਾਂ ਨੇ ਰਜਿਸਟਰ ਕਰਨ ਦਾ ਆਰਡਰ ਕੀਤਾ ਹੈ, ਜਿਹਦੇ ਕਰਕੇ ਕੱਲ ਨੂੰ ਜਦੋਂ ਅ, ਕੋਈ ਵੀ ਇਸ ਕੇਸ ਦੇ ਵਿੱਚ ਜਿਹੜੇ ਅ, ਦੋਸ਼ੀ ਨੇ ਜਾਂ ਜਿਹੜੇ ਗਵਾਹ ਨੇ, ਉਹਨਾਂ ਨੂੰ ਪ੍ਰੋਪਰ ਤਰੀਕੇ ਦੇ ਨਾਲ। ਮੀਡੀਆ ਕਰਮੀਆਂ ਨੂੰ ਮੈਂ ਦੱਸਣਾ ਚਾਹੁੰਦਾ ਜੀ, ਅੱਜ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਅ, ਲਾਰੈਂਸ ਬਿਸ਼ਨੋਈ ਦੀ ਜਿਹੜੀ ਇੰਟਰਵਿਊ ਹੋਈ ਸੀ ਪਿਛਲੇ ਅ, ਸੈਪਟੈਂਬਰ 'ਚ, ਉਸ ਇੰਟਰਵਿਊ ਦੇ ਬਾਰੇ ਅੱਜ ਸੁਣਵਾਈ ਸੀਗੀ। ਪੰਜਾਬ ਦੇ ਏਡੀਜੀਪੀ ਜੇਲ੍ਹ ਅਰੁਣਪਾਲ ਸਿੰਘ ਜੀ ਪਰਸਨਲੀ ਪੇਸ਼ ਹੋਏ ਸੀ ਕੋਰਟ ਦੇ ਵਿੱਚ। ਉਹਨਾਂ ਨੇ ਅੱਜ ਜੋ ਮੇਨ ਗੱਲ ਮਾਨਯੋਗ ਕੋਰਟ ਨੂੰ ਦੱਸੀ ਹੈ, ਉਹਦੇ ਵਿੱਚੋਂ ਇੱਕ ਸ਼ੇ ਸ਼ਾਮਲ ਹੈ ਕਿ ਜਿਹੜੀ ਇੰਟਰਵਿਊ ਸੀਗੀ ਉਹ ਇੰਟਰਨੈਟ ਤੋਂ ਡਾਊਨ ਕੀਤੀ ਜਾਏਗੀ, ਮੀਨਿੰਗ ਦੇਅਰਬਾਏ ਕਿ ਕੋਰਟ ਨੂੰ ਉਹਨਾਂ ਨੇ ਦੱਸਤਾ ਹੈ ਕਿ ਇਹ ਅਨਆਥੋਰਾਈਜ਼ਡ ਇੰਟਰਵਿਊ ਸੀਗੀ ਤੇ ਉਹ ਇੰਟਰਵਿਊ ਜਿਹੜੀ ਹੈ ਉਹ ਹਟਾ ਲਿੱਤੀ ਜਾਏਗੀ। ਦੂਜਾ ਉਹਨਾਂ ਨੇ ਇਹ ਦੱਸਿਆ ਕਿ ਦੋ ਐਫ ਆਈ ਆਰ ਜਿਹੜੀਆਂ ਨੇ ਉਹ ਪੰਜਾਬ ਸਰਕਾਰ ਦਰਜ ਕਰਨ ਜਾ ਰਹੀ ਹੈ, ਮਤਲਬ ਉਹਨਾਂ ਨੇ ਰਿਕਮੈਂਡ ਕਰਕੇ ਭੇਜਤੀ ਹੈ। ਜਿਹੜੀ ਕਮੇਟੀ ਬਣਾਈ ਸੀਗੀ ਏਡੀਜੀਪੀ ਜੇਲ੍ਹ ਤੇ ਐਸਟੀਐਫ ਦੇ ਜਿਹੜੇ ਮੁਖੀ ਸੀਗੇ ਅ, ਕੁਲਦੀਪ ਸਿੰਘ ਜੀ, ਉਹਨਾਂ ਵੱਲੋਂ ਪੰਜਾਬ ਸਰਕਾਰ ਨੂੰ ਇਹ ਰਿਕਮੈਂਡੇਸ਼ਨ ਕੀਤੀ ਗਈ ਹੈ ਕਿ ਇਹ ਅਨਆਥੋਰਾਈਜ਼ਡ ਇੰਟਰਵਿਊ ਸੀਗੀ, ਇਸ ਕਰਕੇ ਦੋ ਪਰਚੇ ਉਹਨਾਂ ਨੇ ਰਜਿਸਟਰ ਕਰਨ ਦਾ ਆਰਡਰ ਕੀਤਾ ਹੈ, ਜਿਹਦੇ ਕਰਕੇ ਕੱਲ ਨੂੰ ਜਦੋਂ ਅ, ਕੋਈ ਵੀ ਇਸ ਕੇਸ ਦੇ ਵਿੱਚ ਜਿਹੜੇ ਅ, ਦੋਸ਼ੀ ਨੇ ਜਾਂ ਜਿਹੜੇ ਗਵਾਹ ਨੇ, ਉਹਨਾਂ ਨੂੰ ਪ੍ਰੋਪਰ ਤਰੀਕੇ ਦੇ ਨਾਲ ਸੀਆਰਪੀਸੀ ਦੇ ਪ੍ਰੋਸੀਜਰ ਦੇ ਤਹਿਤ ਬੁਲਾ ਕੇ ਤੇ ਉਹਨਾਂ ਦੇ ਕੋਲੋਂ ਜਾਣਕਾਰੀ ਜਿਹੜੀ ਹੈ ਉਹ ਹਾਸਲ ਕੀਤੀ ਜਾ ਸਕੇ। ਇਸ ਤੋਂ ਇਲਾਵਾ ਜਿਹੜੀ ਮਾਨਯੋਗ ਹਾਈ ਕੋਰਟ ਹੈ, ਉਹ ਮਾਨਯੋਗ ਹਾਈ ਕੋਰਟ ਇਹ ਚਾਹੁੰਦੀ ਹੈ ਕਿ ਜੇਲ੍ਹਾਂ ਦੇ ਵਿੱਚ ਇੰਟਰਨੈਟ ਦੀ ਦੁਰਉਪਯੋਗ ਨਾ ਹੋ ਸਕੇ, ਇਸ ਕਰਕੇ ਐਸਾ ਸਿਸਟਮ ਇਜਾਦ ਕੀਤਾ ਜਾਣਾ ਚਾਹੀਦਾ ਹੈ। ਪੰਜਾਬ ਸਰਕਾਰ ਨੂੰ ਪੈਸਾ ਖਰਚਣਾ ਚਾਹੀਦਾ ਹੈ ਤੇ ਸਰਕਾਰ ਨੂੰ ਜੇਲ੍ਹਾਂ ਦੇ ਵਿੱਚ ਪੂਰੇ ਪੁਲਿਸ ਮੁਲਾਜ਼ਮਾਂ ਦੇ ਨੂੰ ਸੈਂਸਿਟਾਈਜ਼ ਕਰਕੇ, ਸੈਨੀਟਾਈਜ਼ ਕਰਕੇ, ਫਿਰ ਉਸ ਤੋਂ ਬਾਅਦ ਜੇਲ੍ਹਾਂ ਨੂੰ ਸੁਰੱਖਿਅਤ ਬਣਾਉਣਾ ਚਾਹੀਦਾ ਹੈ ਤਾਂ ਕਿ ਉੱਥੇ ਇਸ ਤਰ੍ਹਾਂ ਦੀ ਘਟਨਾ ਦੁਬਾਰਾ ਤੋਂ ਨਾ ਵਾਪਰ ਸਕੇ। ਉਸ ਕਰਕੇ ਪੰਜਾਬ ਸਰਕਾਰ ਨੇ ਜੇਲ੍ਸ ਡਿਪਾਰਟਮੈਂਟ ਨੂੰ ਇਹ ਕਿਹਾ ਹੈ ਕਿ ਤੁਸੀਂ ਛੇਤੀ ਤੋਂ ਛੇਤੀ ਇੱਕ ਪਾਲਿਸੀ ਤਿਆਰ ਕਰਕੇ ਕੋਰਟ ਨੂੰ ਦਿਓ। ਉਹ ਪਾਲਿਸੀ ਨੂੰ ਤਿਆਰ ਕਰਕੇ ਹੁਣ ਅਗਲੀ ਜਿਹੜੀ ਤਰੀਕ ਪਾਈ ਹੈ ਉਹ ਵੀਹ ਅ, ਦਸੰਬਰ ਦੀ ਡੇਟ ਰੱਖੀ ਹੈ। ਵੀਹ ਦਸੰਬਰ ਨੂੰ ਦੁਬਾਰਾ ਇਸ ਕੇਸ ਦੀ ਸੁਣਵਾਈ ਹੋਏਗੀ ਔਰ ਇਸ ਟਾਈਮ ਦੇ ਵਿੱਚ ਸਰਕਾਰ ਨੂੰ ਇਹ ਆਦੇਸ਼ ਦਿੱਤੇ ਗਏ ਹੈ ਕਿ ਸਾਨੂੰ ਇੱਕ ਪਾਲਿਸੀ ਬਣਾ ਕੇ ਦਿਓ, ਜਿਹੜੀ ਪਾਲਿਸੀ ਦੇ ਉੱਤੇ ਜੇ ਸਾ- ਕੋਰਟ ਨੂੰ ਉਹ ਠੀਕ ਲੱਗੇਗੀ ਤੇ ਉਸ ਪਾਲਿਸੀ ਨੂੰ ਹੀ ਫਾਰਮੂਲੇਟ ਕਰਨ ਦਾ ਆਰਡਰ ਕੀਤਾ ਜਾਏਗਾ ਜਾਂ ਫਿਰ ਕੋਰਟ ਆਪਦੇ ਵੱਲੋਂ ਜਿਹੜੀਆਂ ਉਹ ਉਸ ਦੇ ਵਿੱਚ ਸੁਝਾਅ ਸੁਝਾਅ ਪਾ ਕੇ ਇੱਕ ਨਵੀਂ ਪਾਲਿਸੀ ਬਣਾਈ ਜਾਏਗੀ ਤਾਂ ਕਿ ਜੇਲ੍ਹਾਂ ਦੇ ਵਿੱਚੋਂ ਦੀ ਜਿਹੜੇ ਮੋਬਾਈਲ ਫੋਨਸ ਨੇ, ਡਰੱਗਸ ਨੇ ਜਾਂ ਜਿਹੜੇ ਅਨਆਥੋਰਾਈਜ਼ਡ ਇੰਟਰਨੈਟ ਦੀ ਵਰਤੋਂ ਹੁੰਦੀ ਹੈ, ਜਿਹੜੀ ਆਪਾਂ ਰੋਜ਼ ਦੇਖਦੇ ਆ, ਰੈਂਸਮ ਕਾਲਸ ਹੁੰਦੀਆਂ ਨੇ, ਕਿਡਨੈਪਿੰਗ ਦੀਆਂ ਕਾਲਸ ਹੁੰਦੀਆਂ ਨੇ, ਇਸ ਤਰ੍ਹਾਂ ਦਾ ਜਿਹੜਾ ਸਿਸਟਮ ਹੈ ਉਹਨੂੰ ਬੰਦ ਕੀਤਾ ਜਾ ਸਕੇ। ਸੋ ਆਪਦੇ ਵੱਲੋਂ ਮੈਂ ਇਹ ਕਹਿਣਾ ਚਾਹਾਂਗਾ ਕਿ ਜੋ ਕੰਮ ਪੰਜਾਬ ਸਰਕਾਰ ਨੂੰ ਜਾਂ ਜਿਹੜਾ ਕਿ ਡਿਪਾਰਟਮੈਂਟਸ ਨੂੰ ਆਪਦੇ ਆਪ ਆਪਦੇ ਲੈਵਲ ਤੇ ਕਰਨਾ ਚਾਹੀਦਾ ਸੀਗਾ, ਉਹ ਹੁਣ ਕੋਰਟ ਦੇ ਵਿੱਚ ਜਦੋਂ ਕੇਸ ਚੱਲਿਆ ਤੇ ਉਹ ਕੋਰਟ ਨੇ ਆਪਦੀ ਸਿਰ ਤੇ ਇਹ ਗੱਲ ਲੈ ਕੇ ਆਪਦੀ ਜ਼ਿੰਮੇਵਾਰੀ ਦੇ ਨਾਲ ਇਸ ਕੇਸ ਨੂੰ ਅੱਗੇ ਵਧਾਉਂਦੇ ਹੋਏ ਇਸ ਤਰ੍ਹਾਂ ਦੇ ਆਰਡਰ ਪਾਸ ਕੀਤੇ ਨੇ ਤਾਂ ਕਿ ਇਹ ਜਿਹੜਾ ਧੰਦਾ ਚੱਲ ਰਿਹਾ ਜੇਲ੍ਹਾਂ ਦੇ ਵਿੱਚੋਂ ਦੀ, ਇਹ ਬੰਦ ਹੋ ਸਕੇ।
ਪਰ ਵਕੀਲ ਸਾਹਿਬ, ਕਿਤੇ ਨਾ ਕਿਤੇ ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਉਹ ਇੰਟਰਵਿਊ ਨਹੀਂ ਹੋਈ, ਤੇ ਇਸ ਨੂੰ ਲੈ ਕੇ ਵੀ ਕੋਈ
ਇਹ ਕਿਤੇ ਕਿਤੇ ਨਾ ਕਿਤੇ ਨਹੀਂ ਜੀ, ਪੰਜਾਬ ਸਰਕਾਰ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨੇ ਬੜੇ ਢੁਕਵੇਂ ਤਰੀਕੇ ਦੇ ਨਾਲ, ਬੜਾ ਮਤਲਬ ਜਿਹਨੇ ਉੱਤੇ ਕਹਿੰਦੇ ਆ ਵੀ ਜ਼ੋਰ ਪਾ ਕੇ ਇਹ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦੇ ਵਿੱਚ ਇਹ ਇੰਟਰਵਿਊ ਨਹੀਂ ਹੋਈ ਹੈ। ਇਹ ਕਿਤੇ ਨਾ ਕਿਤੇ ਵਾਲੀ ਗੱਲ ਨਹੀਂ ਹੈਗੀ, ਉਹਨਾਂ ਨੇ ਆਪਦੇ ਸਿਰ ਤੋਂ ਇਹ ਬੋਝ ਉਤਾਰਨ ਦੀ ਕੋਸ਼ਿਸ਼ ਕੀਤੀ ਹੈ। ਸਾਡਾ ਇਹ ਮੋਟਿਵ ਨਹੀਂ ਸੀਗਾ ਕਿ ਅਸੀਂ ਕਿਸੇ ਇੱਕ ਪਾਰਟਿਕੂਲਰ ਆਫੀਸਰ ਨੂੰ ਜ਼ਿੰਮੇਵਾਰ ਠਹਿਰਾਈਏ। ਅਸੀਂ ਇਹ ਚਾਹੁੰਦੇ ਸੀ ਕਿ ਪੰਜਾਬ ਸਰਕਾਰ ਜੇ ਪੰਜਾਬ 'ਚ ਇੰਟਰਵਿਊ ਨਹੀਂ ਹੋਈ ਤਾਂ ਕਿਹੜੀ ਜਗ੍ਹਾ ਤੇ ਹੋਈ ਹੈ ਤੇ ਉਹ ਇੰਟਰਵਿਊ ਨੂੰ ਦੱਸਣ 'ਚ ਪ੍ਰੋਬਲਮ ਕੀ ਹੈ? ਤੁਹਾਨੂੰ ਕੀ ਦਿੱਕਤ ਹੈ ਜੇ ਉਹ ਦਿੱਲੀ ਦੇ ਵਿੱਚ ਹੋਈ ਹੈ? ਤੁਹਾਨੂੰ ਕੀ ਦਿੱਕਤ ਹੈ ਉਹ ਰਾਜਸਥਾਨ 'ਚ ਹੋਈ ਹੈ, ਹਰਿਆਣਾ 'ਚ ਹੋਈ ਹੈ? ਤੁਸੀਂ ਕੋਰਟ ਨੂੰ ਇਹ ਤਾਂ ਦੱਸ ਸਕਦੇ ਹੋ ਨਾ ਕਿ ਇਹ ਇੰਟਰਵਿਊ ਸਾਡੇ ਹਿਸਾਬ ਦੇ ਨਾਲ ਜਿਸ ਟਾਈਮ ਦੇ ਉੱਤੇ ਹੋਈ ਸੀ, ਉਸ ਟਾਈਮ ਤੇ ਲਾਰੈਂਸ ਬਿਸ਼ਨੋਈ ਕਿਹੜੀ ਜੇਲ੍ਹ ਦੇ ਵਿੱਚ ਕੈਦ ਸੀਗਾ। ਲੇਕਿਨ ਬੜੀ ਸ਼ਰਮ ਵਾਲੀ ਗੱਲ ਹੈ ਕਿ ਉਸ ਰਿਪੋਰਟ ਦੇ ਵਿੱਚ ਕੋਈ ਵੀ ਇਹ ਜ਼ਿਕਰ ਨਹੀਂ ਕੀਤਾ ਗਿਆ ਕਿ ਵੀ ਉਸ ਇੰਟਰਵਿਊ ਨੂੰ ਕਿੱਥੇ ਹੋਇਆ ਦਿਖਾਇਆ ਗਿਆ ਹੈ।